ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੈ ਕੇ ਆਏ ਹਾਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ suit, ਜੋ ਕਿ ਮਸ਼ੀਨ work ਤੇ shedow work ਦੇ ਆ, ਕਾਟਨ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਇਹ ਖਾਦੀ ਕਾਟਨ ਦਾ suit ਆ, ਬਹੁਤ ਹੀ ਸੌਫਟ ਆ। ਇਹ ਲਾਈਟ ਹੈਗਾ, ਲਾਈਟ ਸ਼ੇਡ ਦੇ ਵਿੱਚ ਆ, ਲਾਈਟ ਗ੍ਰੀਨ ਸ਼ੇਡ ਜਾਂ। ਤੇ ਉਹਦੇ ਤੁਸੀਂ ਕਲਰ ਕੰਟਰਾਸਟ ਵੇਖ ਸਕਦੇ ਹੋ ਤੇ ਮਸ਼ੀਨ work ਦੇਖ ਸਕਦੇ ਹੋ, ਕੰਮ ਕੀਤਾ ਵਾ, ਬਹੁਤ ਹੀ ਸਫਾਈ ਨਾਲ ਕੰਮ ਕੀਤਾ ਤੇ ਕਲਰ ਕੰਟਰਾਸਟ ਵੇਖ ਸਕਦੇ ਹੋ ਜਿਹੜੇ ਉੱਪਰ ਲਾਏ ਹੋਏ ਆ। ਇਹ ਜਿਹੜਾ ਆਪਾਂ suit ਆ, ਇਹ ਵਾਸ਼ ਕਰਕੇ ਹੀ ਬਣਾਇਆ ਆਪਾਂ। ਇਹਦਾ ਕੋਈ ਸ਼ਰਿੰਕਿੰਗ ਦਾ ਖਤਰਾ ਨਹੀਂ ਗਾ, ਨਾ ਹੀ ਇਹਦਾ ਕਲਰ ਨਿਕਲਦਾ ਬਿਲਕੁਲ ਵੀ। ਆਹ ਗਲੇ ਦਾ ਕੰਮ ਆ, ਤੁਸੀਂ ਵੇਖ ਸਕਦੇ ਹੋ, ਨੈਕ 'ਤੇ ਆਊਗਾ ਇਹਦਾ ਕੰਮ। ਆਹ ਵਾਲਾ ਜਿਹੜਾ ਕੰਮ ਆ, ਇਹ ਬਾਜੂ 'ਤੇ ਆਊਗਾ। ਇਹਦੀ ਸਲਵਾਰ 'ਤੇ ਵੀ ਆਹ ਵਾਲਾ ਜਿਹੜਾ ਕੰਮ ਆ, ਇਹ ਸਲਵਾਰ 'ਤੇ ਆਊਗਾ। ਇਹ ਸਟੇਟ ਸਲਵਾਰ ਬਣੂਗੀ ਇਹਦੀ, ਉਸ ਹਿਸਾਬ ਨਾਲ work ਕੀਤਾ ਹੋਇਆ। ਆਹ ਵਾਲਾ ਕੰਮ ਇਹਦੀ ਸਲਵਾਰ 'ਤੇ ਆਊਗਾ। ਤੇ ਇਹ ਘੇਰੇ ਦਾ ਕੰਮ ਆ, ਤੁਸੀਂ ਵੇਖ ਹੀ ਸਕਦੇ ਹੋ। ਇਹ ਲਾਈਟ ਮਹਿੰਦੀ ਸ਼ੇਡ ਦਾ ਕਲਰ ਆ, ਉਹਦੇ ਉੱਪਰ ਇਹ ਵਾਲੇ ਕਲਰ ਲਾ ਕੇ work ਕੀਤਾ, ਮਸ਼ੀਨ work ਆ। ਇਹ 20 ਇੰਚ ਘੇਰੇ ਦੇ ਵਿੱਚ ਕੰਮ ਹੋਇਆ ਵਾ ਤੇ 43 ਇੰਚ ਲੈਂਥ ਹੈ ਇਹਦੀ suit ਦੀ। ਦੂਸਰਾ suit ਜਾਰਜੱਟ ਦਾ, ਲਾਈਨਾਂ ਵਾਲੀ ਜਾਰਜੱਟ ਆ ਇਹ। ਬਹੁਤ ਹੀ ਸੌਫਟ ਕੱਪੜਾ, ਚੁਭਣ ਵਾਲਾ ਕੱਪੜਾ ਨਹੀਂ ਗਾ। ਇਹ 'ਤੇ ਮਸ਼ੀਨ work ਦਾ ਕੰਮ ਕੀਤਾ ਵਾ ਜ਼ੀਰੋ ਟਾਂਕੇ ਦਾ। ਤੁਸੀਂ ਵੇਖ ਸਕਦੇ ਹੋ ਕੰਮ ਨੂੰ ਨੇੜੇ ਤੋਂ, ਬਿਲਕੁਲ ਹੀ ਸੌਫਟ ਆ ਤੇ ਜ਼ੀਰੋ ਟਾਂਕੇ ਨਾਲ ਕੰਮ ਕੀਤਾ ਹੋਇਆ ਵਾ। ਕਿੰਨਾ ਨੀਟ ਐਂਡ ਕਲੀਨ ਆ। ਇਹਦਾ ਚਾਵਲ ਟਾਂਕੇ ਦਾ ਕੰਮ ਆ ਤੇ ਨਾਲ ਆ ਸਾਰਾ ਸ਼ੇਡਿੰਗ ਦਾ ਤੇ ਜ਼ੀਰੋ ਟਾਂਕੇ ਦਾ ਕੰਮ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਇਹ ਸਾਰੇ ਕਮੀਜ਼ ਦੇ ਫਰੰਟ ਵਿੱਚ ਹੈਵੀ ਕੰਮ ਕੀਤਾ ਹੋਇਆ। ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਉੱਪਰ ਤੱਕ ਜਾਊਗਾ ਇਹ। ਲੈਂਥ ਦਾ ਕੋਈ ਇਸ਼ੂ ਨਹੀਂ, ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਘੇਰਾ ਵੀ ਇਹ ਲਾਈਟ ਪੀਲਾ ਜਿਹਾ ਕਲਰ ਆ, ਲਾਈਟ ਮਸਟਰਡ ਪੀਲਾ ਜਿਹਾ ਕਲਰ ਆ ਇਹ। ਇਹਦੇ ਕੰਟਰਾਸਟ ਵੀ ਵੇਖ ਸਕਦੇ ਹੋ ਤੁਸੀਂ ਲੱਗੇ ਹੋਏ। ਆਹ ਵਾਲਾ ਕੰਮ ਇਹਦੀ ਬਾਂਹ 'ਤੇ ਆਊਗਾ ਫਲਾਵਰ। ਇਹਦੀ ਸਲਵਾਰ 'ਤੇ ਕੰਮ ਨਹੀਂ ਕੀਤਾ ਹੋਇਆ। ਕਮੀਜ਼ ਤੁਸੀਂ ਦੇਖ ਸਕਦੇ ਹੋ, ਫਰੰਟ ਬਹੁਤ ਹੈਵੀ ਕੱਢਿਆ ਹੋਇਆ ਤੇ ਬਿਲਕੁਲ ਦੂਰੋਂ ਇਹ ਪੇਂਟ ਵਾਂਗੂ ਲੱਗਦਾ ਜਿਵੇਂ ਪੇਂਟ ਕੀਤਾ ਹੁੰਦਾ। ਹਾਂਜੀ, ਇਹ ਦੂਸਰਾ suit ਆ ਜਾਰਜੱਟ ਦਾ, ਇਹ ਵੀ ਇਹ ਚੈੱਕ ਵਾਲੀ ਜਾਰਜੱਟ ਆ। ਪਹਿਲਾਂ ਜਿਹੜਾ ਦਿਖਾਇਆ ਸੀ ਆਪਾਂ ਉਹ ਲਾਈਨਾਂ ਵਾਲੀ ਜਾਰਜੱਟ ਸੀ, ਇਹ ਚੈੱਕ ਵਾਲੀ ਜਾਰਜੱਟ ਆ। ਇਹ ਬਹੁਤ ਹੀ ਸੌਫਟ ਕੱਪੜਾ ਇਹ ਵੀ, ਤੇ ਇਹ 'ਤੇ ਦੇਖ ਸਕਦੇ ਹੋ ਮਸ਼ੀਨ work ਦਾ ਕੰਮ ਕੀਤਾ ਹੋਇਆ, ਕਿੰਨਾ ਬਰੀਕ ਕੰਮ ਕੀਤਾ ਹੋਇਆ ਤੇ ਕਲਰ ਕੰਟਰਾਸਟ ਵੀ ਵੇਖ ਸਕਦੇ ਹੋ। ਇਹਦੇ ਉੱਪਰ ਤੱਕ ਪੈਨਲ ਜਾਂਦੇ ਆ। 43 ਤੋਂ 44 ਇੰਚ ਦੀ ਲੈਂਥ ਬਣ ਸਕਦੀ ਹੈ। ਤੇ ਆਹ ਵਾਲਾ ਨੈਕ ਦਾ ਕੰਮ ਆ ਇਹਦਾ। ਨੈਕ ਆ, ਨੀਚੇ ਦੋ ਆ ਪੈਨਲ ਜਾਂਦੇ ਆ ਫਰੰਟ ਉੱਪਰ, ਨੀਚੇ ਕਾਰਨਰ ਦੇ ਵਿੱਚ ਇਸ ਤਰ੍ਹਾਂ ਫਲਾਵਰ ਬਣੇ ਹੋਏ ਆ। ਆਹ ਵਾਲਾ ਕੰਮ ਆ ਜਿਹੜਾ ਇਹਦੇ ਬਾਂਹ 'ਤੇ ਆਊਗਾ। ਤੇ ਦੂਸਰਾ ਕੰਮ ਆ ਸਲਵਾਰ 'ਤੇ ਆਊਗਾ। ਇਹਦੀ ਵੀ ਸਟ੍ਰੇਟ ਸਲਵਾਰ ਬਣੂਗੀ। ਅਗਲਾ suit ਤੁਹਾਨੂੰ ਦਿਖਾਉਣੇ ਆ shedow work ਦਾ। ਇਹ ਔਰਗੈਂਜ਼ਾ ਤੇ ਪਿਓਰ ਔਰਗੈਂਜ਼ਾ ਤੇ work ਕੀਤਾ ਹੋਇਆ, shedow work ਆ ਇਹ। ਹੈਂਡ ਦਾ ਕੰਮ ਆ ਸਾਰਾ, ਹੱਥ ਨਾਲ ਕੰਮ ਕੀਤਾ ਹੋਇਆ shedow. ਤੇ ਇਹਦਾ ਬੈਕ ਸਾਈਡ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਫਿਨਿਸ਼ਿੰਗ। ਇਹ ਫਰੰਟ ਸਾਈਡ ਆ। ਇਹ ਨੈਕ ਦਾ ਕੰਮ ਆ, ਇਸ ਦੇ ਵਿੱਚ ਬਰੀਕ ਮੋਤੀ ਲਾ ਕੇ ਨਾਲ ਕੰਮ ਕੀਤਾ ਹੋਇਆ ਸਾਰਾ। ਕਲਰ ਕੰਟਰਾਸਟ ਵੇਖ ਸਕਦੇ ਹੋ ਤੁਸੀਂ। ਇਹ ਲਾਈਟ ਪਿਸਤਾ ਸ਼ੇਡ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕੱਦੂ ਰੰਗਾ ਰੰਗ ਹੈ। ਸ਼ਾਇਦ ਕੈਮਰੇ ਵਿੱਚ ਨਾ ਸਹੀ ਆਵੇ, ਪਰ ਲਾਈਟ ਕੱਦੂ ਰੰਗਾ ਰੰਗ ਆ। ਆਹ ਵਾਲਾ ਜਿਹੜਾ ਫਰੰਟ ਤੇ ਆ, ਫਰੰਟ ਤੇ ਇਸ ਤਰ੍ਹਾਂ ਤੁਹਾਨੂੰ ਫਲਾਵਰ ਆਉਣਗੇ ਵੱਡੇ, ਕਮੀਜ਼ ਦੇ ਵਿੱਚ ਬੂਟੀ ਆਊਗੀ ਤੇ ਨਾਲ ਨੀਚੇ ਘੇਰੇ ਤੇ ਕਰੋਸ਼ੀਆ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਕਰੋਸ਼ੀਆ ਨਾਲ ਫਿਨਿਸ਼ਿੰਗ ਕੀਤੀ ਹੋਈ ਆ।
ਆਹ ਵਾਲਾ ਜਿਹੜਾ ਕੰਮ ਆ ਬਾਜੂ ਤੇ ਆਊਗਾ, ਬਾਜੂ ਤੇ ਹੀ ਫਲਾਵਰ ਆਊਗਾ, ਨਾਲ ਕਰੋਸ਼ੀਏ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਸਾਰੇ suit ਦੀ ਲੁੱਕ ਵੇਖ ਸਕਦੇ ਤੁਸੀਂ। ਸਾਰੇ ਕਮੀਜ਼ 'ਚ ਬੂਟੀ ਆ ਤੇ ਇਸ ਦੇ ਨਾਲ ਜਿਹੜਾ ਦੁਪੱਟਾ ਉਸ ਦਾ ਕੰਮ ਵੀ ਬਹੁਤ ਸੋਹਣਾ ਕੀਤਾ ਹੋਇਆ। ਪਿਓਰ ਔਰਗੈਂਜਾ ਦਾ ਦੁਪੱਟਾ ਇਹ ਬਹੁਤ ਹੀ ਸੌਫਟ ਆ। ਸਾਰੇ ਦੁਪੱਟੇ ਦੇ ਵਿੱਚ ਬੂਟੀ ਆ ਇਸ ਤਰ੍ਹਾਂ, ਕਾਰਨਰ ਤੇ ਇੱਦਾਂ ਇਸ ਤਰ੍ਹਾਂ ਫਲਾਵਰ ਰਹਿਣਗੇ ਤਿੰਨ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਫਲਾਵਰ ਆ, ਦੋਨੋਂ ਪੱਲਿਆਂ ਦੇ ਉੱਪਰ ਹੀ ਫਲਾਵਰ ਇਸ ਤਰ੍ਹਾਂ ਬਣੇ ਹੋਏ ਆ ਤੇ ਸਾਈਡ ਤੇ ਇਸ ਤਰ੍ਹਾਂ ਕਰੋਸ਼ੀਏ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ ਫੋਰ ਸਾਈਡ ਹੀ ਦੁਪੱਟੇ ਤੇ। ਤੁਸੀਂ ਵੇਖ ਸਕਦੇ ਹੋ ਸਾਰਾ suit ਬਹੁਤ ਸੋਹਣਾ ਕਲਰ ਆ ਤੇ ਉੱਪਰ ਜਿਹੜਾ ਕੰਟਰਾਸਟ ਕੀਤਾ ਉਹ ਵੀ ਬਹੁਤ ਸੋਹਣਾ। ਆਹ ਦੁਪੱਟਾ ਤੇ ਨਾਲ ਕਮੀਜ਼। ਇਹਦੇ ਸਲਵਾਰ ਤੇ ਪੌਂਚਿਆਂ ਤੇ ਕੋਈ ਕੰਮ ਨਹੀਂ ਗਾ। ਹਾਂਜੀ, ਮੇਰੀਆਂ ਭੈਣਾਂ ਨੂੰ ਰਿਕੁਐਸਟ ਆ, suit ਪਸੰਦ ਆਉਂਦੇ ਤਾਂ ਮੈਨੂੰ WhatsApp 'ਤੇ ਔਡਰ ਕਰ ਸਕਦੇ ਹੋ ਤੁਸੀਂ। ਨੰਬਰ ਜਿਹੜਾ ਉੱਪਰ ਸਕਰੀਨ 'ਤੇ ਦਿੱਤਾ ਹੋਵੇਗਾ, ਉਹ ਚੱਲ ਰਿਹਾ ਹੋਵੇਗਾ ਅਤੇ ਉਹਦੇ ਤੋਂ ਤੁਸੀਂ ਮੈਨੂੰ ਕਰ ਸਕਦੇ ਹੋ। ਹਾਂਜੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।